ਪਤਾ ਕੀ ਹੈ, ਇਹ ਚੀਜ਼ ਦੱਸੀ ਦੀ ਨਹੀਂ, ਕਹਿਣ ਨੂੰ ਕੁਝ ਵੀ ਕਹਿ ਦਿਓ, ਹਨਾ, ਨਾਲ ਕਮਾਈ ਦੱਸੋ ਕਦੇ ਵੀ। ਜਿਵੇਂ ਬੱਬੂ ਨੇ ਕਾਫੀ ਵਾਰੀ ਕਿਹਾ ਕਿ ਗੱਪਾਂ ਛੱਡਣ ਨੂੰ ਹੁਣ ਕਹਿ ਦਈਏ 200 ਕਰੋੜ ਹੋ ਗਿਆ ਹੈ। ਮੈਂ ਤਾਂ ਬੰਬੇ ਰਿਹਾ ਨਾ, ਇੱਕ ਫਿਲਮ ਹੁੰਦੀ ਸੀ ਹੇ ਬੇਬੀ, ਨਾਂ ਲੈ ਕੇ ਦੱਸ ਦਿੰਦਾ ਤੁਹਾਨੂੰ, ਆਹ ਵਾਲੀ ਬਾਅਦ ਵਾਲੀ ਨਹੀਂ, ਇੱਕ ਪਹਿਲਾਂ ਆਈ ਸੀ ਜਿਹੜੀ ਆਸਟ੍ਰੇਲੀਆ ਸ਼ੂਟ ਹੋਈ ਸੀ। ਉਹਦੇ ਨਾਲ 2 ਕੁ ਦਿਨ ਹੋਏ ਬੱਬੂ ਰਿਲੀਜ਼ ਹੋਈ ਨੂੰ ਤੇ ਚੱਕ ਕੇ ਉਹ ਲਾਤਾ 100 ਕਰੋੜ ਦੀ ਕਮਾਈ। ਉਦੋਂ ਬਹੁਤ ਸਾਜਿਦ ਤੇ ਰੇਡ ਹੋ ਗਈ ਇਨਕਮ ਟੈਕਸ ਦੀ। ਉਹ ਆਂਦੇ ਜੀ ਦੱਸੋ ਪੈਸੇ ਕਿੱਥੇ, ਤੁਸੀਂ ਤਾਂ 100 ਕਰੋੜ ਕਮਾਏ। ਆਂਦਾ ਭਾਈ ਜੀ ਨੇ ਪੋਸਟਰ ਲਾਇਆ, ਉਹਨਾਂ ਤੋਂ ਲੈ ਲਓ, ਹੀਰੋਜ਼ ਵਾਲਿਆਂ ਤੋਂ, ਮੇਰੇ ਤਾਂ ਨਹੀਂ ਕਮਾਏ ਗਏ। ਸੋ ਇਹ ਕੀ ਹੁੰਦਾ ਨਾ, ਗੱਪਾਂ ਮਾਰੀ ਜਾਓ ਬੈਠੇ, ਇੰਨੇ ਹੋ ਗਏ, ਇੰਨੇ ਹੋ ਗਏ, ਕਿਹੜਾ ਕਿਸੇ ਨੇ ਪੁੱਛਣਾ? ਜੈਨੂਅਨਲੀ ਇਹ ਗੱਲਾਂ ਕਰਨ ਵਾਲੀਆਂ ਹੀ ਨਹੀਂ ਹੁੰਦੀਆਂ ਗੀਆਂ। ਮੈਂ ਅੱਜ ਅਸੀਂ ਕਹੀਏ ਇੰਨੇ ਕਮਾ ਗਏ, ਯਾਰ ਸਾਡਾ ਥੋੜੀ ਕੰਮ ਇਹ ਹੈ। ਇਹ ਤਾਂ ਜੇ ਤੁਸੀਂ ਵੇਖਣੀ ਹੋਈ ਵੇਖ ਲਓ, ਨਹੀਂ ਵੇਖਣੀ ਹੋਈ ਨਾ ਵੇਖੋ। ਸਾਡੇ ਨਾਲ ਤਾਂ ਇੱਕ ਗੱਲ ਹੈ ਕਿ ਅਸੀਂ ਤੁਹਾਡੇ ਸਾਹਮਣੇ ਇੱਕ ਚੀਜ਼ ਬਣਾ ਕੇ ਲਿਆਏ ਹਾਂ। ਜੇ ਬੱਬੂ ਸੁੱਚਾ ਨਹੀਂ ਲੱਗਿਆ, ਮਹਾਵੀਰ ਜੀ ਨੰਬਰਦਾਰ ਨਹੀਂ ਲੱਗੇ, ਮੱਖਣਾ ਜੀ ਮਾਸਟਰ ਨਹੀਂ ਲੱਗੇ, ਇਹ ਫੌਜੀ ਨਹੀਂ ਲੱਗੇ ਸੁਖਵਿੰਦਰ ਹਰੀ, ਤੇ ਤੋਤੀ ਤੁਹਾਨੂੰ ਪਤਾ ਹੀ ਹੈ ਜੁਗਤੀ ਨਹੀਂ ਲੱਗਿਆ। ਜਾਂ ਮੈਥੋਂ ਫਿਲਮ 'ਚ ਕੋਈ ਖੁਨਾਮੀ ਹੋਈ ਤਾਂ ਉਹਦਾ ਜਵਾਬ ਅਸੀਂ ਦੇ ਸਕਦੇ ਹਾਂ, ਕੋਈ ਕਮੀ ਰਹਿ ਗਈ ਹੋਵੇ ਜਾਂ ਇਹ ਚੀਜ਼ ਤੁਹਾਨੂੰ ਚੰਗੀ ਲੱਗੀ, ਉਹ ਤੁਹਾਡੇ ਨਾਲ ਖੁਸ਼ੀ ਸ਼ੇਅਰ ਕਰ ਸਕਦੇ ਹਾਂ। ਅਦਰਵਾਈਜ਼ ਬਾਕੀ ਗੱਲਾਂ ਤਾਂ ਗੱਪਾਂ ਹੁੰਦੀਆਂ, ਉਹ ਸਾਡਾ ਉਹਨਾਂ ਨਾਲ ਲੈਣਾ ਦੇਣਾ ਵੀ ਨਹੀਂ ਹੁੰਦਾ। ਐਵੇਂ ਬਿਨਾਂ ਵਜ੍ਹਾ ਤੋਂ ਛੱਡੀ ਜਾਓ ਤੇ ਛੱਡੀ ਜਾਓ ਭਾਈ।
ਉਹਦਾ ਇੱਕ ਤਰੀਕਾ ਨਹੀਂ, ਉਹ ਤਾਂ ਮੈਂ ਤੁਹਾਨੂੰ ਨਿੱਜੀ ਤੌਰ ਤੇ, ਆਪਾਂ ਸਾਰੇ ਲੋਕ ਇੱਥੋਂ ਲੋਕਲ ਹੈ ਵੀ ਜੇ ਕਿਸੇ ਵੀ ਗੱਪ ਦਾ ਪਰਦਾ ਫਾਸ਼ ਕਰਨਾ, ਆਰਟੀਆਈ ਪਾ ਦਿਓ, ਆਪੇ ਸਾਰਾ ਕੁਝ ਨਿਕਲ ਆਉਣਾ। ਸੋ ਈਵਨ ਜੇ ਸਾਡੇ ਵਾਲੀ ਕੰਪਨੀ ਵੀ ਕੱਲ ਨੂੰ ਗੱਪ ਮਾਰੇ, ਅਸੀਂ ਕਹਿੰਦੇ ਵੀ ਜ਼ਰੂਰ ਪਾਇਓ, ਤੇ ਤੁਹਾਡਾ ਹੱਕ ਵੀ ਬਣਦਾ।
ਇਨਕਮ ਟੈਕਸ ਵਾਲੇ ਬਣ ਕੇ ਹੀ ਫੋਨ ਕਰ ਦਿਓ, ਜੇ ਕਹਿੰਦੇ ਇਨਕਮ ਟੈਕਸ ਤੋਂ ਬੋਲ ਰਹੇ ਹਾਂ, ਵੇਖੋ ਜੇ ਨਾਲ ਦੀ ਨਾਲ ਦੱਸਦੇ। ਪਤਾ ਕੀ ਹੈ, ਇਹ ਚੀਜ਼ ਦੱਸੀ ਦੀ ਨਹੀਂ, ਕਹਿਣ ਨੂੰ ਕੁਝ ਵੀ ਕਹਿ ਦਿਓ, ਹਨਾ, ਨਾਲ ਕਮਾਈ ਦੱਸੋ ਕਦੇ ਵੀ। ਜਿਵੇਂ ਬੱਬੂ ਨੇ ਕਾਫੀ ਵਾਰੀ ਕਿਹਾ ਕਿ ਗੱਪਾਂ ਛੱਡਣ ਨੂੰ ਹੁਣ ਕਹਿ ਦਈਏ 200 ਕਰੋੜ ਹੋ ਗਿਆ ਹੈ। ਮੈਂ ਤਾਂ ਬੰਬੇ ਰਿਹਾ ਨਾ, ਇੱਕ ਫਿਲਮ ਹੁੰਦੀ ਸੀ ਹੇ ਬੇਬੀ, ਨਾਂ ਲੈ ਕੇ ਦੱਸ ਦਿੰਦਾ ਤੁਹਾਨੂੰ, ਆਹ ਵਾਲੀ ਬਾਅਦ ਵਾਲੀ ਨਹੀਂ, ਇੱਕ ਪਹਿਲਾਂ ਆਈ ਸੀ ਜਿਹੜੀ ਆਸਟ੍ਰੇਲੀਆ ਸ਼ੂਟ ਹੋਈ ਸੀ। ਉਹਦੇ ਨਾਲ 2 ਕੁ ਦਿਨ ਹੋਏ ਬੱਬੂ ਰਿਲੀਜ਼ ਹੋਈ ਨੂੰ ਤੇ ਚੱਕ ਕੇ ਉਹ ਲਾਤਾ 100 ਕਰੋੜ ਦੀ ਕਮਾਈ। ਉਦੋਂ ਬਹੁਤ ਸਾਜਿਦ ਤੇ ਰੇਡ ਹੋ ਗਈ ਇਨਕਮ ਟੈਕਸ ਦੀ। ਉਹ ਆਂਦੇ ਜੀ ਦੱਸੋ ਪੈਸੇ ਕਿੱਥੇ, ਤੁਸੀਂ ਤਾਂ 100 ਕਰੋੜ ਕਮਾਏ। ਆਂਦਾ ਭਾਈ ਜੀ ਨੇ ਪੋਸਟਰ ਲਾਇਆ, ਉਹਨਾਂ ਤੋਂ ਲੈ ਲਓ, ਹੀਰੋਜ਼ ਵਾਲਿਆਂ ਤੋਂ, ਮੇਰੇ ਤਾਂ ਨਹੀਂ ਕਮਾਏ ਗਏ। ਸੋ ਇਹ ਕੀ ਹੁੰਦਾ ਨਾ, ਗੱਪਾਂ ਮਾਰੀ ਜਾਓ ਬੈਠੇ, ਇੰਨੇ ਹੋ ਗਏ, ਇੰਨੇ ਹੋ ਗਏ, ਕਿਹੜਾ ਕਿਸੇ ਨੇ ਪੁੱਛਣਾ? ਜੈਨੂਅਨਲੀ ਇਹ ਗੱਲਾਂ ਕਰਨ ਵਾਲੀਆਂ ਹੀ ਨਹੀਂ ਹੁੰਦੀਆਂ ਗੀਆਂ। ਮੈਂ ਅੱਜ ਅਸੀਂ ਕਹੀਏ ਇੰਨੇ ਕਮਾ ਗਏ, ਯਾਰ ਸਾਡਾ ਥੋੜੀ ਕੰਮ ਇਹ ਹੈ। ਇਹ ਤਾਂ ਜੇ ਤੁਸੀਂ ਵੇਖਣੀ ਹੋਈ ਵੇਖ ਲਓ, ਨਹੀਂ ਵੇਖਣੀ ਹੋਈ ਨਾ ਵੇਖੋ। ਸਾਡੇ ਨਾਲ ਤਾਂ ਇੱਕ ਗੱਲ ਹੈ ਕਿ ਅਸੀਂ ਤੁਹਾਡੇ ਸਾਹਮਣੇ ਇੱਕ ਚੀਜ਼ ਬਣਾ ਕੇ ਲਿਆਏ ਹਾਂ।
ਜੇ ਬੱਬੂ ਸੁੱਚਾ ਨਹੀਂ ਲੱਗਿਆ, ਮਹਾਵੀਰ ਜੀ ਨੰਬਰਦਾਰ ਨਹੀਂ ਲੱਗੇ, ਮੱਖਣਾ ਜੀ ਮਾਸਟਰ ਨਹੀਂ ਲੱਗੇ, ਇਹ ਫੌਜੀ ਨਹੀਂ ਲੱਗੇ ਸੁਖਵਿੰਦਰ ਹਰੀ, ਤੇ ਤੋਤੀ ਤੁਹਾਨੂੰ ਪਤਾ ਹੀ ਹੈ ਜੁਗਤੀ ਨਹੀਂ ਲੱਗਿਆ। ਜਾਂ ਮੈਥੋਂ ਫਿਲਮ 'ਚ ਕੋਈ ਖੁਨਾਮੀ ਹੋਈ ਤਾਂ ਉਹਦਾ ਜਵਾਬ ਅਸੀਂ ਦੇ ਸਕਦੇ ਹਾਂ, ਕੋਈ ਕਮੀ ਰਹਿ ਗਈ ਹੋਵੇ ਜਾਂ ਇਹ ਚੀਜ਼ ਤੁਹਾਨੂੰ ਚੰਗੀ ਲੱਗੀ, ਉਹ ਤੁਹਾਡੇ ਨਾਲ ਖੁਸ਼ੀ ਸ਼ੇਅਰ ਕਰ ਸਕਦੇ ਹਾਂ। ਅਦਰਵਾਈਜ਼ ਬਾਕੀ ਗੱਲਾਂ ਤਾਂ ਗੱਪਾਂ ਹੁੰਦੀਆਂ, ਉਹ ਸਾਡਾ ਉਹਨਾਂ ਨਾਲ ਲੈਣਾ ਦੇਣਾ ਵੀ ਨਹੀਂ ਹੁੰਦਾ। ਐਵੇਂ ਬਿਨਾਂ ਵਜ੍ਹਾ ਤੋਂ ਛੱਡੀ ਜਾਓ ਤੇ ਛੱਡੀ ਜਾਓ ਭਾਈ।
ਉਹਦਾ ਇੱਕ ਤਰੀਕਾ ਨਹੀਂ, ਉਹ ਤਾਂ ਮੈਂ ਤੁਹਾਨੂੰ ਨਿੱਜੀ ਤੌਰ ਤੇ, ਆਪਾਂ ਸਾਰੇ ਲੋਕ ਇੱਥੋਂ ਲੋਕਲ ਆ ਵੀ ਜੇ ਕਿਸੇ ਵੀ ਗੱਪ ਦਾ ਪਰਦਾ ਫਾਸ਼ ਕਰਨਾ, ਆਰਟੀਆਈ ਪਾ ਦਿਓ, ਆਪੇ ਸਾਰਾ ਕੁਝ ਨਿਕਲ ਆਉਣਾ। ਸੋ ਈਵਨ ਜੇ ਸਾਡੇ ਵਾਲੀ ਕੰਪਨੀ ਵੀ ਕੱਲ੍ਹ ਨੂੰ ਗੱਪ ਮਾਰੇ, ਅਸੀਂ ਕਹਿੰਦੇ ਵੀ ਜ਼ਰੂਰ ਪਾਇਓ, ਤੇ ਤੁਹਾਡਾ ਹੱਕ ਵੀ ਬਣਦਾ।
ਇਨਕਮ ਟੈਕਸ ਵਾਲੇ ਬਣ ਕੇ ਹੀ ਫੋਨ ਕਰ ਦਿਓ ਜੇ ਕਹਿੰਦੇ ਇਨਕਮ ਟੈਕਸ ਤੋਂ ਬੋਲ ਰਹੇ ਹਾਂ, ਵੇਖੋ ਜੇ ਨਾਲ ਦੀ ਨਾਲ ਦੱਸਦੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।